ਨਹੀਂ, ਹੁਣ ਮਤਲਬ ਸੇਵਾ ਚੱਲਣ ਦੀ ਉੱਥੇ ਕੰਨ ਸਾਹਿਬ ਗੁਰਦੁਆਰਾ।
ਹਾਂਜੀ ਹਾਂਜੀ ਹਾਂਜੀ।
ਹੁਣ ਫਿਰ ਪੱਕਾ ਉੱਥੇ ਰਾਤ ਉੱਥੇ ਹੀ।
ਹਾਂਜੀ ਹਾਂਜੀ, ਏਸੀ ਵਾਲਾ ਕਮਰਾ ਹੈ, ਜਦੋਂ ਚਿੱਟਾ ਪਰਦੇ ਨਹੀਂ ਤੇ ਟੀਵੀ ਵਾਲੇ ਉਹਦੇ ਤੇ ਹੀ ਆ ਸਕਦੇ ਹੋ। ਇਹ ਨਹੀਂ ਬੰਦੇ ਮੁੱਲ ਪਾਤੇ ਕਰਾਉਣਗੇ ਤੁਹਾਨੂੰ, ਸਤਿਕਾਰ ਕਰਨਗੇ ਬਾਬਾ ਜੀ ਤੁਹਾਡੇ ਟੋਕਰੀ ਵਾਲੇ ਵੀ।
ਹੁਣ ਜਿਹੜੀ ਸੇਵਾ ਚੱਲਣ ਦੀ ਆ, ਹੁਣ ਹੁਣ ਟੋ- ਅਹ ਟਰਾਲੀਆਂ ਭਰੀ ਜਾਣੀਆਂ ਉਹਨਾਂ ਨੇ।
ਆਹੋ। ਹੁਣ ਚੱਲੇ ਨੇ ਉਹ ਭਰਨ ਦੇ ਟਰਾਲੀਆਂ, ਆਪਾਂ ਬ- ਸੁੱਟਣ ਦੇ ਆ ਬਾਲਣ। ਡੇਰਾ ਸਾਹਿਬ ਸੱਤ ਕਰਤਾਰੀ ਸਾਡੀ ਡਿਊਟੀ।
ਤੇ ਲੰਗਰ ਪਾਣੀ?
ਲੰਗਰ ਪਾਣੀ ਸਾਡਾ ਵੱਖਰਾ ਬਣਦਾ। ਅਸੀਂ ਸਾਡਾ ਲੰ- ਸਾਡਾ ਲੰਗਰਾ ਤੈਨੂੰ ਪਤਾ ਲੰਗਰ ਲੰਗਰੀ ਵੱਖਰਾ ਰੱਖਿਆ ਆਪਾਂ ਬਾਬਾ ਜੀ, ਲੰਗਰੀ ਵੱਖਰਾ ਰੱਖਿਆ।
ਨਹੀਂ ਨਹੀਂ, ਰਾਤ ਨੂੰ ਜਦੋਂ।
ਇਹਨਾਂ ਵਰਗਾ ਮੁੰਡਾ ਰੱਖਿਆ ਚੱਲ ਸਾਹਿਬ ਦਾ, ਤੁਹਾਡੀ ਸਬਜ਼ੀ ਬਣਾਉਂਦਾ ਸੱਤ ਕਰਤਾਰੀ। ਅਸੀਂ ਵੱਖਰਾ ਪਦਾਰਥ ਸਾਡੇ ਵੱਖਰੇ, ਟਾਂਡੀਆਂ ਸਾਡੇ ਵੱਖਰੀ।
ਹੂੰ।
ਜਿੱਦਾਂ ਤੇਰੀ ਸੰਗਤ ਜੋੜੀ ਨਾਲ ਬਰਗਰ ਆਉਂਦੇ ਸਾਹਮਣੇ, ਸੇਬ ਆਉਂਦੇ ਆ, ਦੁੱਧ ਸੋਡਾ ਹੁੰਦਾ, ਸ਼ਰਬਤ ਆਉਂਦੇ ਨੇ, ਠੋ ਠੰਡੇ ਦੀ ਬੋਤਲ ਆਉਂਦੀ ਹੈ, ਮਗਰ ਆਉਂਦੀ ਹੈ ਬਾਬਾ ਜੀ ਦੱਸੋ ਸੇਵਾ ਵੀ।
ਨਜ਼ਾਰੇ ਆ। ਹੁਣ ਤਿਆਰੀ ਕਰ ਲਈ, ਬੈਗ ਬੂਗ ਭਰ ਲਿਆ?
ਆਹੋ, ਹੁਣ ਮੈਂ ਦੇਣ ਲੱਗਾ ਬਸ ਹੁਣ ਹੁਣ ਮੈਂ ਸੌਣਾ ਜਾ ਕੇ, ਨਹੀਂ ਉੱਥੇ ਚੱਲਾਂ।
ਹੁਣ ਉੱਥੇ ਪਿੰਡ ਨੂੰ। ਮੰਗਲ ਸਿੰਘ ਵੀ ਉੱਥੇ ਹੁੰਦਾ ਤਾਇਆ?
ਮੰਗਲ ਸਿੰਘ ਦਾ ਉਹਨੇ ਕ- ਕੱਢ ਦੇਣਾ ਕਹਿਣ ਡਿਆ।
ਹਾਂ।
ਕਮੇਟੀ ਵਾਲੇ ਕਹਿੰਦੇ ਇਹਨੂੰ ਡਾ ਨਹੀਂ ਤੇ ਅਸੀਂ ਜਾ ਨੂੰ ਜਾਣ ਸਾਰ ਸਰੋਵਰ। ਹੁਣ ਬਾਬਾ ਜੀ ਦੇ ਨਾਲ ਇਹ ਘਰ ਘੁਰ ਲੈ ਕੇ ਤੇ ਚੱਲ।
ਤੇ ਬਾਬਾ ਜੀ, ਉੱਥੇ ਰਹਿਣ ਸਹਿਣ ਦਾ ਕੀ ਹਿਸਾਬ ਕਿਤਾਬ ਹੈ? ਰਹਿਣ ਸਹਿਣ ਦਾ?
ਨਹੀਂ, ਰਹਿਣਾ ਰੂਣਾ ਕਿੱਥੇ ਆ? ਉਹ ਵਾਲਾ ਜਿੱਥੇ ਪਾਠ ਰੱਖੀਦਾ ਸੀ, ਉੱਥੇ ਕਮਰੇ 'ਚ? ਹੈਂ, ਉਹੀ ਕਮਰੇ 'ਚ?
ਉੱਥੇ ਰਹਿਣਾ, ਹੋਰ ਕਿੱਥੇ ਰਹਿਣਾ?
ਤੇ ਹੁਣ ਪਾਠ ਦੂਜੇ ਕਿੱਥੇ ਰੱਖਦੇ ਆ? ਉਹ ਮੁੰਡੇ ਜਾਂਦੇ ਨੇ ਪਾਠ ਤੇ।
ਗੁਰਪ੍ਰਕਾਸ਼
ਉੱਥੇ ਕੀਤਾ ਦਾ।
ਵਾਲੇ ਬੰਦੇ ਆ ਭੈਣ ਚੋ।
ਲੈਂਦੀ ਉਹਦੇ ਆਪਾਂ ਪੰਮੇ ਵੇਖੀ ਕਿਰਪਾਨ ਲੈਂਦੀ ਉਹਦੀ।
ਕਿਰਪਾਨ ਆ ਇੱਧਰ ਚੈੱਕ ਕਰ।
ਸਰਬ ਲੋ ਦੀ ਸਰਬ।
ਬਣਵਾਈ ਆਪ ਬਣਵਾਈ ਇਹਨੇ।
ਨਹੀਂ ਨਹੀਂ, ਬਾਹਰੋਂ ਗਿਫਟ ਆਈ ਆ ਉਹ।
ਬਣਵਾਈ ਆਪ।
ਰੱਖੜੀ ਦੀ ਗਿਫਟ ਆਈ ਆ।
ਆਪ ਬਣਵਾਈ ਨਾਲ ਦੀ ਨੇ ਗਿਫਟ ਕੀਤੀ ਰੱਖੜੀ ਤੇ।
ਵੇ, ਕਿੱਥੇ ਚਲ ਗਈ ਆ?
ਮੈਂ ਤੇ ਕਹਿੰਦਾ ਨਹੀਂ, ਮੈਂ ਤੇ ਕਹਿੰਦਾ ਨਹੀਂ ਕਿਸੇ ਨੂੰ, ਮੈਂ ਨਹੀਂ ਕਹਿੰਦਾ ਮੰਗਣ ਭੁੱਖੇ ਬੜੇ ਭੈਣ ਚੋ ਤੁਰੇ ਫਿਰਦੇ ਨੇ।
ਚੈੱਕ ਕਰ, ਆ ਲੈਂਦੀ ਸਿੱਧਾ ਤਰੀਕਾ। ਨਹੀਂ, ਹੁਣ ਤਨਖਾਹ ਮਿਲਦੀ ਆ ਬਾਬਿਆਂ ਨੂੰ, ਹੁਣ ਨਜ਼ਾਰੇ ਆ।
ਆਹੋ, ਪੱਚੀ ਤਿੰਨ ਹਜ਼ਾਰ ਰੁਪਈਆ।
ਕਿੰਨੀ?
ਤਿੰਨ ਹਜ਼ਾਰ।
ਮਹੀਨੇ ਦੀ?
ਆਹੋ, ਅਜੇ ਵੱਧ ਜਾਣੀ ਬਾਅਦ ਚ।
ਬਸ ਠੀਕ ਹੈ।
ਤੇ ਬਾਕੀ ਸੇਵਾ ਤੇ ਖਾਣਾ ਪੀਣਾ ਉਹਨਾਂ ਦਾ ਹੀ।
ਹਜ਼ੂਰ ਸਾਹਿਬ ਜਾਵਾਂ, ਜਿੱਥੇ ਮਰਜ਼ੀ ਜਾਵਾਂ।
ਮੇਲਾ ਆ ਗਿਆ,
ਹਾਜ਼ਰੀ ਵੀ ਲੱਗਦੀ ਉੱਥੇ ਹਾਜ਼ਰੀ?
ਹੈਂ?
ਮੇਲਾ ਆ ਗਿਆ ਗੋਇੰਦਵਾਲ ਸਾਹਿਬ ਦਾ।
ਆਹੋ, ਗੋਇੰਦਵਾਲ ਸਾਹਿਬ।